ਤੁਸੀਂ ਵੇਖ ਰਹੇ ਹੋ Chankata Tv News.
ਖੇਤੀ ਬਿੱਲਾਂ ਦੇ ਖਿਲਾਫ ਲਗਾਤਾਰ ਜਿਹੜੇ ਨੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਕਿਸਾਨਾਂ ਨੇ ਦਿੱਲੀ ਦਾ ਘਿਰਾਵ ਕੀਤਾ। ਲਗਾਤਾਰ ਕੇਂਦਰ ਸਰਕਾਰ ਕੋ ਜਿਹੜਾ ਆ ਮੰਗਾਂ ਮਨਵਾਉਣ ਵਾਸਤੇ ਡਟੇ ਹੋਏ ਨੇ। ਛੇਵੇਂ ਦੌਰ ਦੀ ਜਿਹੜੀ ਇਹ ਮੀਟਿੰਗ ਹੋਈ, ਗੱਲਬਾਤ ਹੋਈ ਤੇ ਦੋ ਮੰਗਾਂ ਜਿਹੜੀਆਂ ਮੰਨ ਵੀ ਲਈਆਂ ਗਈਆਂ, ਪਰ ਦੋ ਮੰਗਾਂ ਵਾਸਤੇ ਜਿਹੜਾ ਆ ਚਾਰ ਤਰੀਕ ਦਾ ਜਿਹੜਾ ਆ ਸਮਾਂ ਜਿਹੜਾ ਆ ਉਹ ਦਿੱਤਾ ਗਿਆ। ਹੁਣ ਚਾਰ ਤਰੀਕ ਨੂੰ ਕੀ ਹੁੰਦਾ ਆ, ਇਹ ਜਾਣਨ ਵਾਸਤੇ ਸਾਡੇ ਕੋਲ ਇਸ ਸਮੇਂ ਜਿਹੜਾ ਆ ਪ੍ਰਧਾਨ ਸਾਹਿਬ ਜਿਹੜੇ ਆ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਕੀ ਲੱਗ ਰਿਹਾ ਜੀ, ਚਾਰ ਤਰੀਕ ਨੂੰ ਕੀ ਹੋਏਗਾ?
ਚਾਰ ਤਰੀਕ ਨੂੰ ਅਜੇ ਕੁਛ ਨਹੀਂ ਪਤਾ ਹੋਣਾ, ਉਮੀਦ ਰੱਖੀ ਜਾ ਸਕਦੀ ਚਾਰ ਨੂੰ। ਮੈਂ ਇਹ ਸਮਝਦਾ ਵੀ ਚਾਰ ਤਾਰੀਖ ਨੂੰ ਫਾਈਨਲ ਕੋਈ ਗੱਲ ਨਹੀਂ ਹੋਣੀ, ਕਿਉਂਕਿ ਤਿੰਨ ਦੋ ਜਿਹੜੇ ਉਹਨਾਂ ਨੇ ਮੰਨੇ ਆ, ਉਹਦਾ ਸਭ ਆਰਡੀਨੈਂਸ ਹੈ। ਆਰਡੀਨੈਂਸ ਵਾਪਸ ਲੈਣ ਦੀ ਗੱਲ ਹੈ। ਕਾਨੂੰਨ ਜਿਹੜੇ ਤਿੰਨ ਜਿਨ੍ਹਾਂ ਤੇ ਸਾਡੀ ਮੁੱਖ ਲੜਾਈ ਹੈ ਨਾ, ਉਹ ਤਿੰਨ ਕਾਨੂੰਨਾਂ ਤੇ ਤਾਂ ਅਜੇ ਉਹ ਗੱਲ ਹੀ ਨਹੀਂ ਕਰਦੇ। ਇਸ ਕਰਕੇ ਤਿੰਨਾਂ ਕਾਨੂੰਨਾਂ ਦੇ ਜਦੋਂ ਤੱਕ ਉਹ ਵਾਪਸ ਨਹੀਂ ਲੈਂਦੇ, ਉਦੋਂ ਤੱਕ ਸਾਡੀ ਆਰਡੀਨੈਂਸ ਵਾਲੀ ਜਿਹੜੀ ਗੱਲ ਹੈ ਉਹ ਬੈਲੈਂਸ ਨਹੀਂ ਕਰਦੀ। ਤਿੰਨਾਂ ਕਾਨੂੰਨਾਂ ਦੇ ਲਈ ਅਸੀਂ ਇੱਕ ਜਦੋਜਹਿਦ ਕਰ ਰਹੇ ਹਾਂ, ਲੜਾਈ ਕਰ ਰਹੇ ਹਾਂ। ਜਦੋਂ ਤੱਕ ਉਹ ਤਿੰਨ ਕਾਨੂੰਨ ਵਾਪਸ ਨਹੀਂ ਹੁੰਦੇ, ਉਦੋਂ ਤੱਕ ਸਾਡਾ ਅੰਦੋਲਨ ਚੱਲਦਾ ਰਹੇਗਾ।
ਲਗਾਤਾਰ ਜਿਹੜਾ ਕਿਸਾਨ ਜਿਹੜਾ ਦਿੱਲੀ ਦਾ ਘਿਰਾਵ ਕਰ ਰਿਹਾ ਆ, ਜਨਵਰੀ ਦਾ ਜਿਹੜੀ ਹੈ ਪਹਿਲੀ ਤਾਰੀਖ ਹੈ ਔਰ ਅਜੇ ਵੀ ਕਿਸਾਨ ਜਿਹੜਾ ਲਗਾਤਾਰ ਦਿੱਲੀ ਨੂੰ ਜਾ ਰਿਹਾ। ਕਿਸ ਤਰ੍ਹਾਂ ਵੇਖਦੇ ਹੋ ਇਸ ਓਵਰਆਲ ਅੰਦੋਲਨ ਨੂੰ?
ਤੁਸੀਂ ਆ ਪਹਿਲੀ ਤਰੀਕ ਦੀ ਗੱਲ ਕਰਦੇ ਹੋ, ਇਹ ਇਸ ਤਰ੍ਹਾਂ ਵਿਸਾਖੀ ਤੱਕ, ਹੋਲੇ ਮਹੱਲੇ ਤੱਕ ਐਂ ਚੱਲਦਾ ਰਹਿਣਾ ਹੈ ਸਾਰਾ, ਜਿਸ ਤਰ੍ਹਾਂ ਤੁਸੀਂ ਮਤਲਬ ਕਹਿ ਰਹੇ ਹੋ ਨਾ ਦਿੱਲੀ ਜੇ ਨਾ ਮੰਨੇ ਤੇ।
ਦਿੱਲੀ ਮੰਨੇ ਤਾਂ ਹੋਲੇ ਮਹੱਲੇ ਤੱਕ ਇਦਾਂ ਹੀ ਚੱਲਦਾ ਰਹੇਗਾ, ਕੀ ਕਹੋਗੇ ਜੀ?
ਬਿਲਕੁਲ ਜੀ, ਸਹੀ ਗੱਲ ਕਹੀ ਹੈ। ਹੋਲਾ ਮਹੱਲਾ ਮੇਰਾ ਖਿਆਲ ਵਿਸਾਖੀ ਵੀ ਦੇਖਣੀ ਪੈ ਜਾਵੇ ਆਪਾਂ ਨੂੰ, ਕੋਈ ਐਵੇਂ ਮੁਸ਼ਕਲ ਨਹੀਂ ਹੈਗੀ ਵੱਡੀ, ਕਿਉਂਕਿ ਆਪਣਾ ਉੱਥੇ ਘਰ ਪੱਕਾ ਜਿੱਦਾਂ ਨਾ ਟ- ਟਿਕਾਣਾ ਪੱਕਾ ਬਣ ਚੁੱਕਾ ਆ। ਇਹ ਤੁਹਾਨੂੰ ਉੱਠਣਾ ਬੈਠਣਾ ਆਪਾਂ ਪੱਕੇ ਬਣੇ ਆ, ਰਸਤੇ ਪਿੱਛੇ ਪਹੁੰਚ ਰਹੀ ਆ ਤੇ ਆਪਾਂ ਉੱਥੇ ਬੈਠੇ ਟਿਕੇ ਪਏ ਆ। ਬਾਕੀ ਆ, ਆ, ਲੋਹੜੀ ਮੇਰੇ ਖਿਆਲ ਦੇਖਾਂਗੇ। ਦੁੱਲੇ ਦੇ ਜਿਹੜੇ ਬਾਰਾਂ ਸੀ, ਉਹ ਸਰਕਾਰ ਨਾਲ ਉਹਨੇ ਜ਼ਾਲਮ ਸਰਕਾਰ ਨਾਲ ਟੱਕਰ ਲਈ ਸੀਗੀ ਤੇ ਆਪਣੀ ਵੀ ਜ਼ਾਲਮ ਸਰਕਾਰ ਨਾਲ ਟੱਕਰ ਲੱਗੀ ਆ। ਮ- ਲੋਹੜੀ ਇੱਥੇ ਮਨਾਵਾਂਗੇ। ਉਸ ਤੋਂ ਬਾਅਦ ਮੇਰਾ ਖਿਆਲ ਜੇ ਨਾ ਸਰਕਾਰ ਮੰਨੀ ਤਾਂ ਆਪਾਂ ਇੱਥੇ ਟਿਕੇ ਰਹਿਣਾ। ਕੰਮ ਪਿੱਛੇ ਸਾਡੇ ਹੋਈ ਜਾਂਦੇ ਆ, ਕਣਕਾਂ ਨੂੰ ਪਾਣੀ ਲੱਗ ਰਿਹਾ, ਖਾਦਾਂ ਪੈ ਗਈਆਂ, ਗੰਨਾ ਵੀ ਸਾਡਾ ਉਹ ਕਹਿੰਦੇ ਢੋ ਦੇਵਾਂਗੇ। ਉਹ ਤੋਂ ਬਾਅਦ ਕਣਕ ਵੀ ਰਲ ਮਿਲ ਕੇ ਅਸੀਂ ਵੱਢ ਲੈਣੀ ਇੱਕ ਦੂਜੇ ਦੀ। ਜਿੰਨਾ ਚਿਰ ਸਰਕਾਰ ਨੇ ਜਾਣਾ ਤੁਰੇ ਚੱਲਾਂਗੇ, ਨਾ ਤੁਰੇਗਾ। ਸਾਡੀਆਂ ਭੈਣਾਂ ਦੇਖੋ ਆਹ ਇੰਨੀ ਠੰਡ ਦੇ ਵਿੱਚ ਫਿਲੌਰ ਤੋਂ ਚੱਲ ਕੇ ਇੱਥੇ ਟੋਲ ਪਲਾਜ਼ੇ ਤੇ ਆ ਕੇ ਸੁਖਮਨੀ ਸਾਹਿਬ ਦਾ ਪਾਠ ਕੀਤਾ, ਕੀਰਤਨ ਕੀਤਾ, ਜਾਂ ਸਾਡੀਆਂ ਭੈਣਾਂ ਨਾਲ ਖੜ ਜਾਂਦੇ, ਸਾਨੂੰ ਤਾਂ ਹੋਰ ਐਨਰਜੀ ਮਿਲ ਜਾਂਦੀ ਹੈ, ਫਿਰ ਕੋਈ ਹੈ ਹੀ ਨਹੀਂ ਇੱਧਰ ਪਿੱਛੇ ਮੁੜਨ ਵਾਲੀ ਗੱਲ।
ਜੀ ਹਾਂ, ਕਿਸਾਨ ਦੀ ਗੱਲ ਕੀਤੀ ਜਾਵੇ ਤਾਂ ਹੌਸਲੇ ਜਿਹੜੇ ਨੇ ਕਿਸਾਨ ਦੇ ਲਗਾਤਾਰ ਬੁਲੰਦ ਨੇ। ਬੀਬੀਆਂ ਵੀ ਇੱਥੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕਿਸ ਤਰ੍ਹਾਂ ਦੇਖਦੇ ਹੋ, ਅਗਰ ਕਿਸਾਨ ਅੰਦੋਲਨ ਦੀ ਗੱਲ ਕੀਤੀ ਜਾਵੇ ਤੇ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਵੇਖਦੇ ਹੋ ਕਿ ਇਹ ਜਿਹੜਾ ਅੰਦੋਲਨ ਹੈ ਇਸ ਸਮੇਂ ਧਰਮਾਂ ਤੋਂ ਉੱਪਰ ਜਾ ਚੁੱਕਾ ਹੈ?
ਨਹੀਂ, ਦੇਖੋ, ਪਹਿਲਾਂ ਸਭ ਤੋਂ ਅਸੀਂ ਸਾਡੇ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਇਤਿਹਾਸਕ ਸਥਾਨ ਬੌਲੀ ਸਾਹਿਬ ਦੀ ਮੇਰੀ ਪੂਰੀ ਟੀਮ ਤਾਂ ਸੰਸਥਾ ਦੇ ਸਾਰੇ ਮੈਂਬਰ, ਅਸੀਂ ਸੁਖਮਨੀ ਸਾਹਿਬ ਦਾ ਪਾਠ ਕੀਤਾ ਇੱਥੇ। ਔਰ ਅਸੀਂ ਇਸੇ ਕਰਕੇ ਆਪਣੇ ਕਿਸਾਨ ਵੀਰਾਂ ਦੇ, ਕਿਉਂਕਿ ਅਸੀਂ ਵੀ ਕਿਸਾਨਾਂ ਦੀਆਂ ਬੇਟੀਆਂ ਹਾਂ, ਤੇ ਠੰਡ ਦੇ ਵਿੱਚ ਸਾਡੇ ਭਰਾ, ਸਾਡੇ ਬਾਪ ਸਾਰੇ ਇੱਥੇ ਬੈਠੇ ਨੇ, ਤੇ ਅਸੀਂ ਤਾਂ ਇਹੀ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਜਿਹੜੇ ਸਾਡੇ ਕਾਨੂੰਨ ਨੇ ਬਣਾਏ ਨੇ ਕਾਲੇ ਕਾਨੂੰਨ, ਉਹਨਾਂ ਨੂੰ ਰੱਦ ਕੀਤਾ ਜਾਵੇ। ਜੋ ਵੀ ਸਾਡੀਆਂ ਮੰਗਾਂ ਆ ਉਹ ਮੰਨਣੀਆਂ ਚਾਹੀਦੀਆਂ ਸਰਕਾਰ ਨੂੰ। ਤੇ ਇਸੇ ਕਰਕੇ ਉਹਨਾਂ ਠੰਡ ਦੇ ਵਿੱਚ ਬੈਠੇ ਆ, ਉਹਨਾਂ ਨੂੰ ਚਾਹੀਦਾ ਆ ਸੋਚਣਾ ਕੁਛ, ਪਰ ਸਰਕਾਰ ਹਜੇ ਕੁਛ ਨਹੀਂ ਕਰ ਰਹੀ।
ਸਰਕਾਰਾਂ ਜਿਹੜੀਆਂ ਨੇ ਉਹਨਾਂ ਨੂੰ ਸੋਚਣਾ ਚਾਹੀਦਾ ਆ। ਬਜ਼ੁਰਗ ਵੀ ਸਾਡੇ ਨਾਲ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤਰ ਜੀ। ਇੰਨੇ ਬੱਚੇ ਵੱਡੇ ਛੋਟੇ ਸਾਰੇ ਇੰਨੀ ਠੰਡ ਦੇ ਵਿੱਚ ਬੈਠੇ ਨੇ। ਸਾਡੇ ਗ- ਗਰੀਬਾਂ ਵਾਸਤੇ ਗ- ਬਜ਼ੁ- ਕਰਦੇ ਨੇ ਪਏ ਮਿਹਨਤਾਂ ਵਿਚਾਰੇ, ਸਾਡੇ ਹੱਕਾਂ ਲਈ ਕਰਦੇ ਨਾ, ਤੇ ਸਾਰਾ ਉਹਨਾਂ ਨੂੰ ਹੱਕ ਮਿਲਣਾ ਚਾਹੀਦਾ। ਇੰਨੀ ਠੰਡ ਦੇ ਵਿੱਚ ਬਰਫ਼ 'ਚ ਬੈਠੇ ਨੇ ਜਿਹੜੇ ਜੋ ਵੀ ਕਰਦੇ ਨੇ ਪਏ।
ਪੋਹ ਦਾ ਮਹੀਨਾ ਆ ਤੇ ਦਰਦ ਆਂਦਾ ਹੈ ਉਸ ਸਮੇਂ ਜਦੋਂ ਇਹ ਅਜਿਹੀਆਂ ਜਿਹੜੀਆਂ ਤਸਵੀਰਾਂ ਵੇਖਣ ਨੂੰ ਮਿਲਦੀਆਂ ਨੇ, ਅਜਿਹੀਆਂ ਤਸਵੀਰਾਂ ਜੋ ਇਨਸਾਨੀਅਤ ਦੀ ਅੱਖ ਦੇ ਵਿੱਚ ਜਿਹੜਾ ਆ ਪਾਣੀ ਭਰ ਦਿੰਦੀਆਂ ਨੇ। ਆਪਾਂ ਹੋਰ ਵੀ ਗੱਲਬਾਤ ਕਰ ਲੈਂਦੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ ਫਤਿਹ। ਹਾਂਜੀ,
ਕਿਸ ਤਰ੍ਹਾਂ ਵੇਖਦੇ ਹੋ ਇਸ ਅੰਦੋਲਨ ਨੂੰ? ਕਿਸਾਨ ਅੰਦੋਲਨ ਤੋਂ ਜਨ ਅੰਦੋਲਨ ਬਣ ਗਿਆ, ਜਾਤ ਪਾਤ ਤੋਂ ਧਰਮਾਂ ਤੋਂ ਉੱਪਰ ਉੱਠ ਚੁੱਕਾ ਜਾਂ ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਫੈਲ ਚੁੱਕਾ, ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਧਰਮਾਂ ਦਾ ਤਾਂ ਨਹੀਂ ਕਹਿੰਦੇ, ਸਾਰੇ ਇਕੱਠੇ ਆ ਨਾ। ਇਹ ਹੀ ਸਰਕਾਰ ਬਣਾਉਣ ਵਾਲੀ ਜਿਹੜੀ ਉਹ ਅੱਜ ਸੜਕਾਂ ਤੇ ਰੁਲ ਰਹੇ, ਪਰ ਫਿਰ ਵੀ ਆਨੰਦ ਚ ਆ, ਬਹੁਤ ਆਨੰਦ ਆ, ਕਿਉਂਕਿ ਉਸ ਗੁਰੂ ਦੇ ਬੱਚੇ ਸਾਰੇ।
ਕਿਤੇ ਨਾ ਕਿਤੇ ਜਿਹੜਾ ਆ ਕਹਿੰਦੇ ਆ ਕਿ ਹਰ ਭਾਣੇ ਦੇ ਵਿੱਚ ਜਿਹੜਾ ਆ ਪੰਜਾਬੀ ਰਾਜੀ ਰਹਿੰਦਾ ਆ। ਸਾਡੇ ਨਾਲ ਜਿਹੜੇ ਨੇ ਇਸ ਚੈਨਲ ਦੇ ਪੱਤਰਕਾਰ ਜਿਹੜੇ ਨੇ ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਪਿਛਲੇ ਸਮੇਂ ਤੋਂ ਤੁਸੀਂ ਜਿਹੜਾ ਇਹ ਅੰਦੋਲਨ ਜਿਹੜਾ ਕਵਰ ਕੀਤਾ ਆ, ਕਿਸ ਤਰ੍ਹਾਂ ਵੇਖਦੇ ਹੋ ਇਸ ਅੰਦੋਲਨ ਨੂੰ?
ਹਾਂਜੀ ਸਰ, ਅਸੀਂ ਦਿੱਲੀ ਵੀ ਗਏ ਹਾਂ ਅਤੇ ਜੋ ਪਹਿਲਾਂ ਤੋਂ ਹੀ ਉੱਧਰ ਬਿੱਲ ਲਾਗੂ ਕੀਤੇ ਗਏ ਹੈਗੇ ਆ ਯੂਪੀ ਵੱਲ, ਉੱਧਰ ਵੀ ਜਾ ਕੇ ਆਏ ਹਾਂ। ਅਜੇ ਹੁਣ ਤੱਕ ਦੇਖੋ ਉਹ ਲੋਕਾਂ ਦੇ ਘਰਾਂ ਦੇ ਵਿੱਚ ਡੇਢ ਡੇਢ ਸੌ ਕੁਆਂਟਲ ਝੋਨਾ ਪਿਆ ਹੋਇਆ, ਵਿਕਿਆ ਨਹੀਂ ਹੈਗਾ ਹਜੇ ਤੱਕ, ਉਹਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਉਹਨਾਂ ਦੀ। ਅਸੀਂ ਇਹੀ ਦੇਖਣ ਗਏ ਸੀਗੇ ਵੀ ਦੇਖੋ ਵੀ
ਤੁਸੀਂ ਤੁਸੀਂ ਕਈ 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 ਅੰਦੋਲਨ ਜਿਹੜੇ ਕਵਰ ਕੀਤੇ ਹੋਗੇ, ਅਜਿਹਾ ਜਿਹੜਾ ਅੰਦੋਲਨ ਹੈ, ਇਸ ਅੰਦੋਲਨ ਨੂੰ ਕਿੱਦਾਂ ਵੇਖਦੇ ਹੋ? ਕਿੰਨਾ ਵੱਖਰਾਪਨ ਹੈ ਬਾਕੀ ਅੰਦੋਲਨਾਂ ਨਾਲੋਂ?
ਬਹੁਤ ਜ਼ਿਆਦਾ ਜੀ। ਅਸੀਂ ਇਹ ਪਹਿਲੀ ਵਾਰੀ ਇੱਦਾਂ ਦਾ ਅੰਦੋਲਨ ਦੇਖਿਆ ਜਿਹੜਾ ਇੰਨਾ ਲੰਬਾ ਚੱਲਿਆ, ਜਿਹੜਾ ਹਜੇ ਤੱਕ ਮੋਦੀ ਸਾਹਿਬ ਮੰਨ ਨਹੀਂ ਰਹੇ, ਇਹਨਾਂ ਨੂੰ ਮੰਨ ਲੈਣਾ ਚਾਹੀਦਾ ਜੀ।
ਵੱਡੀ ਗੱਲ ਇਸ ਅੰਦੋਲਨ ਦੀ ਜਿਹੜੀ ਰਹੀ ਹੈ ਕਿ ਸ਼ਾਂਤੀਪੂਰਵਕ ਜਿਹੜਾ ਅੰਦੋਲਨ ਚੱਲ ਰਿਹਾ ਆ। ਤੁਸੀਂ ਵੇਖ ਜਦੋਂ ਓਵਰਆਲ ਵੇਖਦੇ ਹੋ, ਇਸ ਨੂੰ ਪੂਰਾ ਵਿਊ ਕਰਦੇ ਹੋ ਤੇ ਕਿੱਦਾਂ ਵੇਖਦੇ ਹੋ ਕਿ ਇੰਨਾ ਵੱਡਾ ਅੰਦੋਲਨ ਉਹ ਵੀ ਸ਼ਾਂਤੀਪੂਰਵਕ, ਕਿੱਦਾਂ ਦੇਖਦੇ ਹੋ ਕਿਸਾਨਾਂ ਦੀ ਜਿਹੜੀ ਟੀਮ ਹੈ ਉਹਨੂੰ ਕਿੱਦਾਂ ਵੇਖਦੇ ਹੋ?
ਇਹ ਸੋਚਣ ਵਾਲੀ ਗੱਲ ਆ, ਇਹ ਇੱਕ ਤੁਸੀਂ ਆਪ ਦੇਖੋ ਜੀ ਕਿੱਦਾਂ ਇਹ ਸ਼ਾਂਤੀ ਨਾਲ ਕਰ ਰਹੇ ਆ, ਇਹ ਇੱਕ ਆਪਣੇ ਮਨ ਮਨ ਦੀ ਬਾਤ ਇਹ ਕਰ ਰਹੇ ਆ।
ਲਗਾਤਾਰ ਜਿਹੜਾ ਦਿੱਲੀ ਦੇ ਵਿੱਚ ਵੀ ਰਹੇ ਔਰ ਦਿੱਲੀ ਦੇ ਵਿੱਚ ਵੇਖਿਆ ਕਿ ਕੋਈ ਜਿਹੜਾ ਆ ਜਿੱਦਾਂ ਕਹਿ ਰਹੇ ਕਿ ਖਾਲਿਸਤਾਨੀ ਜਿਹੜੀ ਆ ਉਸ ਮੂਵਮੈਂਟ ਦੇ ਬੰਦੇ ਆ, ਜਾਂ ਜਿਹੜਾ ਫੰਡ ਕਿੱਥੋਂ ਆ ਰਿਹਾ, ਤੁਸੀਂ ਕੁਝ ਅਜਿਹਾ ਦੇਖਿਆ?
ਫੰਡ ਜੀ ਆਪਣੇ ਵੱਲੋਂ ਆ ਰਿਹਾ, ਜਿਸ ਤਰ੍ਹਾਂ ਹੁਣ ਸਾਰੇ ਵੀਰ ਆਪਣੇ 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 ਵੱਲੋਂ ਸੇਵਾ ਕਰ ਰਹੇ ਆ, ਜਿਸ ਤਰ੍ਹਾਂ ਹੁਣ ਆਪਣੇ ਵੀਰ ਐਨ ਆਰ ਆਈ ਵੀਰ ਬਾਹਰ ਬੈਠੇ ਹੈਗੇ ਆ, ਉਹ ਸੇਵਾ ਕਰ ਰਹੇ ਆ।
ਇਹ ਉਹ ਵਿਅਕਤੀ ਆ ਜਿਹੜਾ ਕਿ ਇਸ ਜਨ ਅੰਦੋਲਨ ਨੂੰ, ਇਹ ਕਿਸਾਨ ਅੰਦੋਲਨ ਨੂੰ ਜਿਹੜਾ ਹੈ ਲਗਾਤਾਰ ਕਵਰ ਕਰ ਰਿਹਾ, ਹਰ ਉਸ ਜਗ੍ਹਾ ਦੇ ਉੱਤੇ ਪਹੁੰਚ ਰਿਹਾ ਆ ਜਿੱਥੇ ਕਿਸਾਨ ਬੈਠਾ ਹੋਇਆ ਆ। ਅਗਰ ਗੱਲ ਕੀਤੀ ਜਾਵੇ ਇਸ ਅੰਦੋਲਨ ਦੀ ਤਾਂ ਬੜੇ ਜਿਹੜੇ ਨੇ ਇਸ ਅੰਦੋਲਨ ਦੇ ਵਿੱਚ ਫੁੱਟ ਪਾਉਣ ਲਈ ਬੜੀਆਂ ਗੱਲਾਂ ਕੀਤੀਆਂ ਗਈਆਂ। ਕਦੇ ਪੰਜਾਬ ਤੇ ਹਰਿਆਣੇ ਦਾ ਜਿਹੜਾ ਆ ਮਸਲਾ ਚੱਕਿਆ ਗਿਆ ਤੇ ਕਦੇ ਜਿਹੜਾ ਹੈਗਾ ਆ ਵੱਖਵਾਦ ਦਾ, ਕਦੇ ਅੱਤਵਾਦ ਦਾ, ਅਲੱਗ-ਅਲੱਗ ਜਿਹੜੇ ਨੇ ਮੁੱਦੇ ਚੱਕੇ ਗਏ। ਇਸ ਦੇ ਬਾਵਜੂਦ ਵੀ ਇਹ ਅੰਦੋਲਨ ਜਿਹੜਾ ਆ ਬਿਲਕੁਲ ਉਸ ਤਰ੍ਹਾਂ ਸੰਘਰਸ਼ ਜਾਰੀ ਹੈ। ਪ੍ਰਧਾਨ ਸਾਹਿਬ ਤੋਂ ਇੱਕ ਵਾਰ ਫਿਰ ਆਪਾਂ ਗੱਲਬਾਤ ਕਰ ਰਹੇ ਹਾਂ। ਸਰ, ਕਿੱਦਾਂ ਵੇਖਦੇ ਹੋ ਸਾਰਾ ਕੁਝ ਹੋਇਆ ਇਸ ਅੰਦੋਲਨ ਦੇ ਵਿੱਚ, ਪਰ ਕਿਸਾਨ ਜਿਹੜਾ ਆ ਬਹੁਤ ਸ਼ਾਂਤੀ ਨਾਲ, ਔਰ ਨੌਜਵਾਨ, ਖਾਸ ਵੱਡੀ ਗੱਲ ਹੈ ਕਿ ਨੌਜਵਾਨ ਵੀ ਜਿਹੜਾ ਉਹ ਸ਼ਾਂਤੀ ਨਾਲ ਬੈਠਾ ਆ, ਕਿੱਦਾਂ ਵੇਖਦੇ?
ਤੁਹਾਡੇ ਸਾਹਮਣੇ ਆ ਨੌਜਵਾਨ ਪੰਜਾਬੀ ਕਿਸਾਨ ਜਿਹੜਾ ਜਿਹੜਾ ਉਹ ਦਿੱਲੀ ਦੇ ਬੂਹੇ ਤੇ ਜਾ ਕੇ ਬੈਠਾ। ਇਸੇ ਤਰ੍ਹਾਂ ਹਰਿਆਣਾ ਵਾਲੇ ਉਹ ਵੀ ਦਿੱਲੀ ਦੇ ਬੂਹੇ ਤੇ ਬੈਠੇ, ਯੂਪੀ ਵਾਲੇ ਵੀ ਦਿੱਲੀ ਦੇ ਬੂਹੇ ਤੇ ਬੈਠੇ, ਰਾਜਸਥਾਨੀ ਵੀ ਦਿੱਲੀ ਵਾਲੇ ਬੂਹੇ ਤੇ ਆ ਕੇ ਬੈਠੇ। ਹੁਣ ਜਿੱਦਾਂ ਨਾ ਦਿੱਲੀ ਦੇ ਵਿੱਚ ਪੰਜਾਬੀ ਬਾਗ ਏਰੀਆ, ਪੰਜਾਬੀ ਬਾਗ, ਹੁਣ ਮੈਂ ਉਹਦੇ ਪਰਲੇ ਪਾਸੇ ਸਿੰਘੂ ਬਾਰਡਰ ਦਾ ਨਾਂ ਜਿਹੜਾ ਨਾ ਉਹ ਪੰਜਾਬ ਗਾਉਂ ਰੱਖ ਦੇਣਾ ਚਾਹੀਦਾ। ਇਸੇ ਤਰ੍ਹਾਂ ਹਿਮਾਚਲ ਹਰਿਆਣਾ ਗਾਉਂ ਰੱਖਣਾ ਚਾਹੀਦਾ। ਦਿੱਲੀ ਦੇ ਦੁਆਲੇ ਨਾ ਜੇ ਉਹਨਾਂ ਨੇ ਨਾ ਮੰਨਿਆ ਨਾ, ਸਾਡੀ ਕਾਨੂੰਨਾਂ ਨੂੰ ਛੇਤੀ ਰੱਦ ਕਰਨ ਦੀ ਕੋਸ਼ਿਸ਼ ਨਾ ਕੀਤੀ ਤਾਂ ਦਿੱਲੀ ਦੇ ਆਲੇ ਦੁਆਲੇ ਪੰਜਾਬ ਗਾਉਂ, ਰਾਜਸਥਾਨ ਗਾਉਂ, ਹਰਿਆਣਾ ਗਾਉਂ, ਹਿਮਾਚਲ ਗਾਉਂ, ਸਾਰੇ ਦਿੱਲੀ ਦੇ ਦੁਆਲੇ ਗਾਉਂ ਵਸਾ ਦਿਆਂਗੇ। ਇਹ
ਜੀ ਹਾਂ, ਸਾਰੇ ਪਾਸੇ ਜਿਹੜਾ ਹੈ ਅਲੱਗ-ਅਲੱਗ ਪਿੰਡ ਵਸਾ ਦੇਣਗੇ ਪੰਜਾਬੀ। ਆਪਾਂ ਹੋਰ ਵੀ ਗੱਲਬਾਤ ਕਰਨੀ ਨੇ। ਪ੍ਰਧਾਨ ਸਾਹਿਬ, ਇੱਕ ਵੱਖਰੀ ਜਿਹੜੀ ਚੀਜ਼ ਨਿਕਲ ਕੇ ਆ ਰਹੀ ਆ, ਜਾਤ ਪਾਤ ਤੋਂ ਤੇ ਧਰਮ ਤੋਂ ਉੱਪਰ ਉੱਠ ਕੇ ਜੇ ਆਪਾਂ ਗੱਲ ਕੀਤੀ ਜਾਵੇ, ਜਿਹਦੇ ਪੰਜਾਬ ਦੀਆਂ ਬੀਬੀਆਂ ਜਿਹੜੀਆਂ ਹਰਿਆਣੇ ਜਾਂਦੀਆਂ ਨੇ, ਹਰਿਆਣੇ ਦੀਆਂ ਬੀਬੀਆਂ ਨਾਲ ਮਿਲਦੀਆਂ, ਉਹ ਜਿਹੜੀਆਂ ਨੇ ਕਾਫੀ ਆਪਸ ਵਿੱਚ ਜਿਹੜਾ ਆ ਮਿਲਾਪੜਾਪਨ ਜਿਹੜਾ ਵੇਖਣ ਨੂੰ ਮਿਲਿਆ ਆ। ਇਸ ਤਸਵੀਰ ਨੂੰ ਤੁਸੀਂ ਕਿੱਦਾਂ ਵੇਖਦੇ?
ਅੱਗੇ ਆਪਾਂ ਗੱਲ ਕਰ ਚੁੱਕੇ ਹਾਂ ਵੀ ਇਹ ਸਭ ਕੁਝ ਪ੍ਰੈਕਟੀਕਲ ਆ। ਤੁਸੀਂ ਵੇਖਿਆ ਨਾ, ਤੁਸੀਂ ਆਪ ਹੀ ਮਹਿਸੂਸ ਕਰਦੇ ਹੋ, ਮੇਰਾ ਖਿਆਲ ਤੁਸੀਂ ਆਪ ਹੀ ਇਹ ਗੱਲ ਨੂੰ ਮਹਿਸੂਸ ਕੀਤਾ ਹੋਵੇਗਾ। ਇਹ ਜਿਹੜੀਆਂ ਜਾਤਾਂ ਵਿੱਚ ਵੰਡਿਆ, ਧਰਮਾਂ ਵਿੱਚ, ਮਜ਼ਹਬਾਂ ਵਿੱਚ ਸਾਨੂੰ ਵੰਡਿਆ, ਇਹ ਪੋਲੀਟੀਸ਼ੀਅਨਾਂ ਦੀ ਸਾਰੀ ਦੇਣ ਆ। ਜਿਹੜਾ ਭਾਈਚਾਰਾ ਆ ਆਪੋ ਦੇ ਵਿੱਚ ਜਿਹੜਾ ਆ ਹਮੇਸ਼ਾ ਹੀ ਮਿਲ ਵਰਤ ਕੇ ਇੱਕ ਦੂਜੇ ਨਾਲ ਪਿਆਰ ਨਾਲ ਰਹਿ ਕੇ ਰਾਜੀ ਆ। ਸੋ ਉਹ ਲੋਕਾਂ ਨੂੰ ਜਦੋਂ ਹੱਦਾਂ ਟੱਪ ਕੇ, ਇਹ ਸਟੇਟਾਂ ਦੀਆਂ ਹੱਦਾਂ ਟੱਪ ਕੇ ਜਦੋਂ ਅੱਗੇ ਆਏ ਆ, ਤਾਂ ਉਸ ਮਤਲਬ ਮਿਲ ਵਰਤਨ ਦਾ, ਉਸ ਪਿਆਰ ਦਾ, ਉਸ ਸਾਡਾ ਜੋ ਵਿਰਸਾ ਆ ਪੁਰਾਣਾ ਨੌ ਮਾਸ ਦਾ ਰਿਸ਼ਤਾ ਸਾਡਾ ਮਤਲਬ ਹਰ ਇੱਕ ਦਾ ਇੱਕ ਦੂਜੇ ਦੇ ਨਾਲ, ਉਹ ਸਾਬਤ ਹੋ ਗਿਆ। ਇਹ ਤਾਂ ਪ੍ਰਧਾਨ ਮੰਤਰੀ ਦਾ ਹੀ ਕੰਮ ਆ ਜਾਂ ਬੀਜੇਪੀ ਕਹਿ ਲਓ, ਬਹੁਤ ਝੂਠੀ ਪਾਰਟੀ ਇਹਨੂੰ ਗਿਣਿਆ ਹੈ ਆਪਾਂ। ਬੀ ਦਾ ਮਤਲਬ ਬਹੁਤ, ਜੇ ਦਾ ਮਤਲਬ ਝੂਠੀ, ਪੀ ਦਾ ਮਤਲਬ ਪਾਰਟੀ ਬੀਜੇਪੀ, ਉਹਦਾ ਲੀਡਰ ਮੁਖੀ ਜਿਹੜਾ ਪ੍ਰਧਾਨ ਮੰਤਰੀ ਮੋਦੀ ਹੋਰੀ, ਉਹਨਾਂ ਨੇ ਇੱਕ ਕਿਸਾਨ ਸੇਵਾ ਟ੍ਰੇਨ ਚਲਾਈ ਹੈ ਚਾਰ ਦਿਨ ਪਹਿਲਾਂ। ਉਹਦੇ ਵਿੱਚ ਲੈਕਚਰ ਵਿੱਚ ਪਤਾ ਕੀ ਕਹਿੰਦੇ ਆ? ਕਹਿੰਦੇ ਜੀ ਇਸ ਟ੍ਰੇਨ ਦੇ ਵਿੱਚ ਇੱਕ ਕਿਸਾਨ ਨੇ ਤੇਲੰਗਾਨਾ ਤੋਂ ਕਰਨਾਟਕਾ ਵਿੱਚ ਸਤਾਰਾਂ ਦਰਜਨ ਅੰਡੇ ਭੇਜੇ ਪਹਿਲਾਂ ਕੋ ਟ੍ਰੇਨ 'ਚ, ਔਰ ਤਿੰਨ ਸਾਢੇ ਤਿੰਨ ਕਿਲੋ ਟਮਾਟਰ ਭੇਜੇ। ਜਦੋਂ ਕਿ ਉਹਦੇ ਵਿੱਚ ਕੰਡੀਸ਼ਨ ਹੈ ਵੀ ਪੰਜਾਹ ਕਿਲੋ ਤੋਂ ਘੱਟ ਤੁਸੀਂ weight ਉਹ 'ਚ ਭੇਜ ਨਹੀਂ ਸਕਦੇ ਟ੍ਰੇਨ ਦੇ। ਪ੍ਰਧਾਨ ਮੰਤਰੀ ਇਹ ਕਹਿ ਰਿਹਾ ਚਾਰ ਦਿਨ ਪਹਿਲਾਂ, ਕਢਾ ਕੇ ਵੇਖ ਲਓ, ਰਿਕਾਰਡਿੰਗ ਆ, ਇਹ ਰਿਕਾਰਡ ਤੇ ਹੈ। ਕੋਈ ਦੋ ਸੌ ਚਾਰ ਅੰਡੇ ਭੇਜੂਗਾ ਕੋਈ ਚਾਰ ਬਾਰਡਰ ਟੱਪ ਕੇ ਦੂਜੀ ਸਟੇਟ ਵਿੱਚ, ਔਰ ਸਾਢੇ ਤਿੰਨ ਕਿਲੋ ਟਮਾਟਰ ਭੇਜੂਗਾ ਕੋਈ ਕਿਸਾਨ? ਕਹਿੰਦਾ ਜੀ ਇੰਨਾ ਹੀ ਮਤਲਬ ਆਰਾਮਦਾਰੀ ਹੈ ਵੀ ਤੁਸੀਂ ਘੱਟ ਤੋਂ ਘੱਟ ਚੀਜ਼ ਵੀ ਭੇਜ ਸਕਦੇ ਹੋ, ਅੰਡੇ ਵੀ ਭੇਜ ਸਕਦੇ ਹੋ, ਟਮਾਟਰ ਵੀ ਭੇਜ ਸਕਦੇ ਹੋ। ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀਗਾ। ਪਰ ਦੂਜੇ ਪਾਸੇ ਵੇਖਦੇ ਨੇ ਵੀ ਕਿੱਡਾ ਵੱਡਾ ਝੂਠ ਆ ਕਿ ਉਸ ਟ੍ਰੇਨ ਵਿੱਚ ਪੰਜਾਹ ਕਿਲੋ ਤੋਂ ਘੱਟ ਤੁਸੀਂ ਸਮਾਨ ਭੇਜ ਹੀ ਨਹੀਂ ਸਕਦੇ। ਘੱਟੋ ਘੱਟ ਪੰਜਾਹ ਕਿਲੋ ਜੇ ਤੁਹਾਡਾ ਸਮਾਨ ਹੋਊਗਾ ਤਾਂ ਤੁਸੀਂ ਤਾਂ ਉਸ ਟ੍ਰੇਨ ਵਿੱਚ ਭੇਜ ਸਕਦੇ ਹੋ। ਸੋ ਇਹਨਾਂ ਲੋਕਾਂ ਨੇ ਸਾਰਾ ਕੁਝ ਮੰਡੀਆਂ ਪਾਈਆਂ ਆ, ਜਾਤੀਆਂ ਤੇ, ਧਰਮ ਤੇ, ਮਜ਼ਹਬ ਤੇ ਮੰਨਦੇ ਆ ਜਿਹੜਾ। ਪਰ ਇਸ ਅੰਦੋਲਨ ਨੇ ਜਿੰਨੀ ਮਤਲਬ ਇੱਕ ਮੁਕਤਾ ਦਿਖਾਈ ਆ ਭਾਰਤ ਦੇ ਲੋਕਾਂ ਨੇ, ਉਹ ਇੱਕ ਮਿਸਾਲ ਹੈ। ਇਸੇ ਕਰਕੇ ਪੂਰਾ ਵਰਲਡ ਇਹਨੂੰ ਮਤਲਬ ਪੋਜ਼ਿਟਿਵਲੀ ਲੈ ਰਿਹਾ ਔਰ ਇਹਦੇ ਹੱਕ ਵਿੱਚ ਖੜਾ ਹਰ ਤਰ੍ਹਾਂ ਹੀ, ਮਤਲਬ ਚਾਹੇ ਕੋਈ ਵੀ ਮਤਲਬ ਹੈ ਯੂਐਨਓ ਹੈ ਜਾਂ ਮਤਲਬ ਯੂਰਪ ਦੇ ਦੇਸ਼ ਨੇ ਜਾਂ ਅਮਰੀਕਾ ਦੇ ਜਾਂ ਆਸਟ੍ਰੇਲੀਆ ਦੇ, ਈਵਨ ਪਾਰਲੀਮੈਂਟ ਤੱਕ ਵੀ ਹਮਾਇਤ ਮਿਲੀ ਇਸ ਜਨ ਅੰਦੋਲਨ ਨੂੰ। ਸੋ ਇਹਦੀ ਖੂਬਸੂਰਤੀ ਇਹੋ ਹੀ ਆ ਵੀ ਇਹ ਜਨ ਜਨ ਦਾ ਅੰਦੋਲਨ ਆ, ਇਹਦੇ ਵਿੱਚ ਹਰ ਫਿਰਕਾ ਜਿਹੜਾ ਸ਼ਾਂਤੀ, ਸਭ ਨੂੰ ਵੱਡਾ ਇਕੱਠ ਔਰ ਸ਼ਾਂਤਮਈ ਅੰਦੋਲਨ ਕਰਕੇ ਹੀ ਇਹ ਸਾਰਾ ਕੁਝ ਸੰਭਵ ਆ। ਗੌਰਮੈਂਟ ਨੇ ਕਈ ਚਾਲਾਂ ਚੱਲੀਆਂ ਇਹਨੂੰ ਕਰਨ ਲਈ, ਕਦੀ ਕੋਈ ਮੁੱਦਾ, ਕਦੀ ਕੋਈ ਮੁੱਦਾ, ਕਦੀ ਕੋਈ ਮੁੱਦਾ, ਪਰ ਸਾਰੇ ਮੁੱਦਿਆਂ ਨੂੰ ਪਛਾੜ ਕੇ ਕਿਸੇ ਵੱਲ ਕੰਨ ਨਹੀਂ ਕੀਤਾ। ਇੱਕੋ ਹੀ ਮਤਲਬ ਨਿਸ਼ਾਨਾ ਆ ਕਿ ਅਸੀਂ ਆ ਜਿਹੜੇ ਤਿੰਨ ਖੇਤੀ ਕਾਨੂੰਨ ਬਣੇ ਆ, ਉਹਨਾਂ ਨੂੰ ਅਸੀਂ ਰੱਦ ਕਰਾ ਕੇ ਵਾਪਸ ਆਉਣਾ। ਸੋ ਜੇ ਚਾਰ ਨੂੰ ਨਾ ਹੋਇਆ ਤਾਂ ਅਗਲੀ ਡੇਟ ਵਿੱਚ ਹੋ ਜੂ, ਇਹ ਹੋਇਆ ਪਿਆ।
ਹਾਂ, ਅਗਰ ਇਸ ਸੰਘਰਸ਼ ਦੀ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਜਿਹੜਾ ਆ ਕਿਸਾਨ ਜਿਹੜਾ ਆ ਪੋਜ਼ਿਟਿਵ ਹੈ, ਲਗਾਤਾਰ ਜਿਹੜਾ ਆ ਚਾਰ ਤਰੀਕ ਦੀ ਉਡੀਕ ਵੀ ਕਰ ਰਿਹਾ ਆ ਔਰ ਉਮੀਦ ਵੀ ਕਰ ਰਿਹਾ ਕਿ ਚਾਰ ਤਰੀਕ ਨੂੰ ਜਿਹੜਾ ਆ ਮਸਲਾ ਜਿਹੜਾ ਆ ਹੱਲ ਹੋ ਜਾਏ। ਇੱਕ ਵਾਰ ਫਿਰ ਆਪਾਂ ਬੀਬੀਆਂ ਵੱਲ ਜਾਂਦੇ ਆ ਤੇ ਗੱਲਬਾਤ ਕਰਦੇ ਆ, ਜੇ ਚਾਰ ਤਰੀਕ ਨੂੰ ਜਿਹੜਾ ਮਸਲਾ ਨਹੀਂ ਹੱਲ ਹੁੰਦਾ ਤੇ ਕਿਸ ਤਰ੍ਹਾਂ ਜਿਹੜਾ ਆ ਫਿਰ Protest ਦੇ ਵਿੱਚ ਜਿਹੜਾ ਬੀਬੀਆਂ ਉਤਰਨਗੀਆਂ?
ਅਸੀਂ ਦੇਖੋ ਆਪਣੇ ਵੀਰਾਂ ਦੇ ਨਾਲ ਹਰ ਪਲ ਖੜੇ ਆ, ਕਿਉਂਕਿ ਕਿਸਾਨਾਂ ਦੀਆਂ ਅਸੀਂ ਬੇਟੀਆਂ ਆ। ਪਹਿਲਾਂ ਵੀ ਮੈਂ ਹੀ ਜ਼ਿਕਰ ਕੀਤਾ, ਪਰ ਸਾਰੀਆਂ ਬੇਟੀਆਂ ਜਿਹੜੀਆਂ ਕਿਸਾਨਾਂ ਦੇ ਨਾਲ ਖੜੀਆਂ, ਸਾਡੇ ਭਰਾ ਵੀ, ਸਾਡੇ ਬਾਪ ਵੀ ਆ, ਅਸੀਂ ਇਹਨਾਂ ਦੇ ਨਾਲ ਹਰਦਮ ਖੜੇ ਆ। ਅਗਰ ਸਰਕਾਰ ਨਹੀਂ ਇਹ ਮੰਗਾਂ ਸਾਡੀਆਂ ਪੂਰੀਆਂ ਕਰਦੀ, ਫਿਰ ਜੋ ਵੀ ਹੋਊਗਾ ਉਹ ਸਤਿਗੁਰ ਕਰਤਾਰ ਨੂੰ ਪਤਾ।
ਸਤਿਗੁਰ ਕਰਤਾਰ ਨੂੰ ਪਤਾ ਆ, ਉਸ ਕਰਤਾਰ ਦੇ ਭਰੋਸੇ ਹੀ ਲਗਾਤਾਰ ਜਿਹੜਾ ਆ ਕਿਸਾਨ ਇਸ ਸਮੇਂ ਜਿਹੜਾ ਆ ਦਿੱਲੀ ਦੇ ਬਾਰਡਰਾਂ ਦੇ ਉੱਤੇ, ਟੋਲ ਪਲਾਜ਼ਿਆਂ ਦੇ ਉੱਤੇ ਲਗਾਤਾਰ ਪੋਹ ਮਹੀਨੇ ਦੇ ਵਿੱਚ ਸੰਘਰਸ਼ ਕਰ ਰਿਹਾ ਹੈ। ਇੱਕ ਮੰਗ ਕਰ ਰਿਹਾ ਆ ਕਿ ਖੇਤੀ ਕਾਨੂੰਨ ਜਿਹੜੇ ਨੇ ਉਹ ਵਾਪਸ ਹੋਣੇ ਚਾਹੀਦੇ ਨੇ। ਵੇਖਦੇ ਰਹੋ ਛਨਕਾਟਾ ਨਿਊਜ਼, ਮੈਂ ਤੁਹਾਡਾ ਹੋਸਟ ਤੇ ਦੋਸਤ ਆਰ ਕੇ, ਧੰਨਵਾਦ।
ਹਾਂਜੀ ਮੈਡਮ ਜੀ, ਅਸੀਂ ਨ- ਨਵੇਂ ਸਾਲ ਨੂੰ ਤੁਸੀਂ ਕਿ- ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਦੋ ਹਜ਼ਾਰ ਇੱਕੀ, ਇਹ ਇਹਦੇ ਬਾਰੇ ਕੋਈ?
ਦੇਖੋ, ਦੋ ਹਜ਼ਾਰ ਇੱਕੀ ਤਾਂ ਸਾਨੂੰ ਤਾਂ ਹੀ ਖੁਸ਼ੀ ਹੋਊਗੀ ਜਿੱਦਣ ਸਾਡੇ ਕਿਸਾਨ ਵੀਰਾਂ ਦੇ ਜਿਹੜੇ ਹੱਕ ਆ ਤੇ ਉਹ ਵਾਪਸ ਮਿਲਣਗੇ, ਕਿਉਂਕਿ ਸਾਰੇ ਹੀ ਸਾਡਾ ਪੂਰੀ ਦਿੱਲੀ ਉੱਥੇ ਸਾਰਾ ਹੀ ਪੰਜਾਬ ਸਾਰਾ ਉੱਥੇ ਬੈਠਾ।
ਪੰਜਾਬ ਸਾਰਾ ਉੱਥੇ ਹੀ ਪਹੁੰਚਿਆ ਹੋਇਆ ਹੈ ਆਪਣੇ ਘਰਾਂ 'ਚ।
ਛੋਟੇ ਛੋਟੇ ਬੱਚੇ, ਮੈਂ ਖੁਦ ਜਾ ਕੇ ਆਈ ਹਾਂ, ਔਰ ਛੋਟੇ ਛੋਟੇ ਬੱਚੇ ਇਦਾਂ ਦੀ ਠੰਡ ਦੇ ਵਿੱਚ ਬੈਠੇ ਆ, ਔਰ ਬਜ਼ੁਰਗ ਮਾਤਾ ਪਿਤਾ ਜਿਨ੍ਹਾਂ ਕੋਲੋਂ ਤੁਰਿਆ ਨਹੀਂ ਜਾਂਦਾ, ਸੋਟੀਆਂ ਸੋਟੀਆਂ ਲੈ ਕੇ ਉਹ ਮਾਪੇ ਉੱਥੇ ਬੈਠੇ, ਅੱਸੀ ਅੱਸੀ ਨੱਬੇ ਨੱਬੇ ਸਾਲ ਦੇ ਬਜ਼ੁਰਗ ਜਿਹੜੇ ਆ ਉਹ ਉੱਥੇ ਬੈਠੇ ਆ, ਉੱਥੇ ਪਹੁੰਚੇ ਆ।
ਠੀਕ ਹੈ। ਹਾਂਜੀ। ਅੱਸੀ ਅੱਸੀ ਸਾਲ ਦੀਆਂ ਬਜ਼ੁਰਗ ਮਾਤਾਵਾਂ ਭੈਣਾਂ ਹਾਂ ਉੱਥੇ ਪਹੁੰਚੇ ਹੋਏ ਆ।
ਕਿਉਂਕਿ ਹੁਣ ਸਰਕਾਰ ਨੂੰ ਇਹਨਾਂ ਨੂੰ ਆਪਣੀ ਹਾਰ ਮੰਨ ਲੈਣੀ ਚਾਹੀਦੀ ਹੈ। ਜਿਹੜੇ ਸਾਡੇ ਇਹਨੇ ਕਾਨੂੰਨ ਕਾਲੇ ਬਣਾਏ ਆ, ਉਹਨੂੰ ਵਾਪਸ ਲੈਣਾ ਚਾਹੀਦਾ ਹੈ, ਕਿਉਂਕਿ ਪੰਜਾਬ ਸਾਰਾ ਇੱਕ ਹੋ ਚੁੱਕਾ ਹੁਣ।
ਹੋਰ ਕਿੰਨਾ ਕੁ ਸਮਾਂ ਲੱਗ ਸਕਦਾ ਹੈ ਇਸ ਹਿਸਾਬ ਨਾਲ?
ਹੁਣ ਦੇਖੋ, ਹਜੇ ਤਾਂ ਮੈਂ ਪਹਿਲਾਂ ਵੀ ਕਿਹਾ ਕਿ ਵਾਹਿਗੁਰੂ ਨੂੰ ਪਤਾ ਕਿੰਨਾ ਕੁ ਸਮਾਂ ਉਹ ਲੈਂਦੇ ਆ, ਕਿਉਂਕਿ ਓਨਾ ਚਿਰ ਸਾਡੀ ਜੰਗ ਜਾਰੀ ਹੈ।
ਬਹੁਤ ਬਹੁਤ ਧੰਨਵਾਦ।
Thank you.